ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਅੱਠ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਜੀਆਂ ਕਾ ਆਹਾਰ ਜੀ ਵਿਸ਼ੇ ਦੀ ਵਿਚਾਰ ਸਾਂਝੀ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਅਸੀਂ ਮਾਸ ਦਾ ਜਿਹੜਾ ਵਿਵਾਦ ਹੈ, ਖਾਣਾ ਹੈ ਕਿ ਨਹੀਂ ਖਾਣਾ, ਉਹਦੇ ਬਾਰੇ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਵਿਸ਼ੇ ਦਾ ਨਾਂ ਜੀਆਂ ਕਾ ਆਹਾਰ ਜੀ ਰੱਖਿਆ, ਕਿਉਂਕਿ ਗੁਰਬਾਣੀ ਦੇ ਵਿੱਚੋਂ ਤੁਕ ਆਉਂਦੀ ਹੈ ਔਰ ਇਹਦੇ ਵਿੱਚ ਬੜਾ ਸਪਸ਼ਟ ਹੈ ਕਿ ਅਕਾਲ ਪੁਰਖ ਨੇ ਜੋ ਕੁਦਰਤ ਦਾ ਖੇਲ ਬਣਾਇਆ, ਐਸਾ ਬਣਾਇਆ ਕਿ ਇੱਕ ਜੀਅ ਉਹ ਦੂਜੇ ਜੀਅ ਦਾ ਆਹਾਰ ਹੈ। ਇਹ ਸਿਲਸਿਲਾ ਅਕਾਲ ਪੁਰਖ ਨੇ ਬਣਾਇਆ ਹੋਇਆ। ਅੱਜ ਜਿਹੜਾ ਮੈਂ ਭਾਗ ਆਪ ਜੀ ਨਾਲ ਵਿਚਾਰਾਂਗਾ, ਪਹਿਲਾਂ ਤਾਂ ਜਿਹੜੇ ਕੁਛ ਇੱਕ ਗੱਲਾਂ ਵਰਤੀਆਂ ਜਾ ਰਹੀਆਂ ਨੇ ਨਾ, ਅਸੀਂ ਆ ਵਿਚਾਰਿਆ ਇਹ ਰਸ ਕਸ ਨੇ ਜੀ, ਉਹ ਕੀ ਇਹੀ ਰਸ ਕਸ ਨੇ, ਉਹ ਭਾਗ ਵਿਚਾਰਿਆ। ਫਿਰ ਇਹ ਜਿਹੜਾ ਕਿਹਾ ਜਾ ਰਿਹਾ ਵੀ ਇਹਦੇ ਨਾਲ ਵਿਕਾਰ ਪੈਦਾ ਹੁੰਦੇ ਨੇ, ਕੀ ਇਹਦੇ ਨਾਲ ਹੀ ਵਿਕਾਰ ਪੈਦਾ ਹੁੰਦੇ ਨੇ, ਉਹ ਵੀ ਕੱਲ੍ਹ ਵਿਚਾਰਿਆ ਸੀ। ਅੱਜ ਇੱਕ ਜਿਹੜੀ ਦਲੀਲ ਹੋਰ ਦਿੱਤੀ ਜਾਂਦੀ ਹੈ ਕਿ ਗੁਰਬਾਣੀ ਵਿੱਚ ਮੁਰਦਾਰ ਖਾਣ ਦੀ ਮਨਾਹੀ ਕੀਤੀ ਗਈ ਹੈ। ਬਿਲਕੁਲ ਸਹੀ ਗੱਲ, ਰੱਤੀ ਭਰ ਵੀ ਝੂਠ ਨਹੀਂ, ਪੂਰਾ ਦਾ ਪੂਰਾ ਸੱਚ ਹੈ ਕਿ ਮੁਰਦਾਰ ਖਾਣ ਦੀ ਮਨਾਹੀ ਕੀਤੀ ਗਈ ਹੈ। ਪਰ ਇਹ ਤੇ ਸਮਝਣਾ ਪਵੇਗਾ ਕਿ ਮੁਰਦਾਰ ਕਿਸ ਨੂੰ ਆਖਿਆ। ਅੱਜ ਅਸੀਂ ਇਹੀ ਸਮਝਣ ਦੀ ਕੋਸ਼ਿਸ਼ ਕਰਾਂਗੇ ਗੁਰਬਾਣੀ ਰਾਹੀਂ ਕਿ ਗੁਰਬਾਣੀ ਵਿੱਚ ਮੁਰਦਾਰ ਕਿਸ ਨੂੰ ਆਖਿਆ ਗਿਆ। ਅੱਜ ਦੇ ਤਿੰਨ ਪ੍ਰਮਾਣ ਨੇ ਔਰ ਤਿੰਨੇ ਗੁਰੂ ਨਾਨਕ ਸਾਹਿਬ ਦੇ ਉਚਾਰਨ ਕੀਤੇ ਹੋਏ ਨੇ। ਪਹਿਲੇ ਪ੍ਰਮਾਣ ਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਸਾਨੂੰ ਸਮਝਾਉਂਦੇ ਨੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਇੱਥੇ ਮੁਰਦਾਰ ਖਾਣ ਦੀ ਪੂਰੀ ਮਨਾ ਕੀਤੀ ਗਈ ਹੈ, ਜਾਂ ਮੁਰਦਾਰ ਨਾ ਖਾਏ। ਪਰ ਮੁਰਦਾਰ ਕਿਹਨੂੰ ਕਿਹਾ ਗਿਆ? ਹੱਕ ਪਰਾਇਆ ਨਾਨਕਾ। ਪਰਾਇਆ ਹੱਕ ਹੈ ਜਿਹੜਾ, ਇਹ ਹੈ ਮੁਰਦਾਰ। ਔਰ ਪ੍ਰਮਾਣ ਅੱਗੋਂ ਜਿਹੜਾ ਦਿੱਤਾ, ਉਸ ਸੂਅਰ ਉਸ ਗਾਏ। ਹਿੰਦੂ ਵੀਰ ਗਾਂ ਨੂੰ ਮਾਤਾ ਕਹਿੰਦੇ ਨੇ, ਪੂਜਦੇ ਨੇ, ਖਿਮਾ ਕਰਨਾ ਕਹਿਣ ਨੂੰ ਹੀ ਕਹਿੰਦੇ ਨੇ, ਲੋੜ ਪੈਂਦੀ ਜਿਸ ਵੇਲੇ ਡੰਗਾ ਵੀ ਮਾਰਦੇ ਨੇ, ਭੁੱਖਾ ਵੀ ਰੱਖਦੇ ਨੇ, ਪਰ ਚਲੋ ਪੂਜਿਆ ਜਾਂਦਾ।
ਇਸ ਕਰਕੇ ਗਊ ਦਾ ਮਾਸ ਨਹੀਂ ਖਾਂਦੇ, ਉਹਨਾਂ ਦੇ ਸਖਤ ਮਨਾਹੀ ਹੈ ਧਾਰਮਿਕ ਤੌਰ 'ਤੇ। ਮੁਸਲਮਾਨ ਸੂਅਰ ਦਾ ਮਾਸ ਨਹੀਂ ਖਾਂਦੇ, ਉਹਨਾਂ ਨੂੰ ਧਾਰਮਿਕ ਤੌਰ 'ਤੇ ਮਨਾਹੀ ਹੈ, ਧਾਰਮਿਕ ਤੌਰ 'ਤੇ ਮਨਾਹੀ ਹੈ। ਹੁਣ ਉਹਨਾਂ ਦੇ ਸੂਅਰ ਨਾ ਖਾਣ ਦਾ ਕੋਈ ਇਹ ਕਾਰਨ ਨਹੀਂ ਕਿ ਉਹ ਸੂਅਰ ਨੂੰ ਪੂਜਦੇ ਨੇ। ਇੱਕ ਤਾਂ ਇਸ ਨੂੰ ਗੰਦਾ ਜਾਨਵਰ ਸਮਝਦੇ ਨੇ, ਗੰਦਗੀ ਖਾਣ ਵਾਲਾ, ਤਾਂ ਕਰਕੇ ਨਹੀਂ ਖਾਂਦੇ। ਦੂਸਰਾ ਇੱਕ ਵੱਡਾ ਕਾਰਨ ਹੈ ਕਿ ਸੂਅਰ ਦੇ ਗਲੇ ਦੇ ਵਿੱਚ ਹੱਡੀ ਹੁੰਦੀ ਹੈ, ਉਹਨੂੰ ਹਲਾਲ ਨਹੀਂ ਕੀਤਾ ਜਾ ਸਕਦਾ ਤੇ ਉਹ ਖਾਂਦੇ ਹਲਾਲ ਨੇ। ਇੱਕ ਇਹ ਵੀ ਵੱਡਾ ਕਾਰਨ ਹੈ ਸੂਅਰ ਨੂੰ ਨਾ ਖਾਣ ਦਾ ਉਹਨਾਂ ਦਾ। ਚਲੋ, ਮਤਲਬ ਇਹ ਧਾਰਮਿਕ ਤੌਰ 'ਤੇ ਮਨਾਹੀ ਹੈ। ਹੁਣ ਸਤਿਗੁਰੂ ਕਹਿੰਦੇ ਨੇ ਵੀ ਜੇ ਕੋਈ ਹਿੰਦੂ ਪਰਾਇਆ ਹੱਕ ਮਾਰ ਕੇ ਖਾ ਰਿਹਾ ਤਾਂ ਉਹ ਇੰਝ ਹੈ ਜਿਵੇਂ ਗਊ ਖਾ ਰਿਹਾ, ਅਤੇ ਜੇ ਕੋਈ ਮੁਸਲਮਾਨ ਖਾ ਰਿਹਾ ਤਾਂ ਇੰਝ ਸਮਝੋ ਕਿ ਉਹ ਸੂਅਰ ਖਾ ਰਿਹਾ, ਸੂਅਰ ਦਾ ਮਾਸ ਖਾ ਰਿਹਾ। ਇਸ ਪਰਾਏ ਹੱਕ ਨੂੰ ਸਤਿਗੁਰੂ ਨੇ ਮੁਰਦਾਰ ਆਖਿਆ। ਗੁਰ ਪੀਰ ਹਾਮਾ ਤਾਂ ਭਰੇ। ਭਾਈ, ਜਿਹੜਾ ਤੇਰਾ ਜੋ ਵੀ ਪੈਗੰਬਰ ਹੈ, ਦੇਵੀ ਦੇਵਤਾ ਹੈ, ਜੋ ਵੀ ਹੈ, ਜਿਹਦੇ ਤੂੰ ਵਿਸ਼ਵਾਸ ਰੱਖਣਾ ਹੈ, ਉਹ ਤੇਰੀ ਸਿਫਾਰਿਸ਼ ਤਾਂ ਹੀ ਕਰੇਗਾ ਜੇ ਤੂੰ ਇਹ ਮੁਰਦਾਰ ਨਹੀਂ ਖਾਏਗਾ ਤੇ ਹੱਕ ਪਰਾਏ ਵੱਲਾ। ਬੜੇ ਸਪਸ਼ਟ ਲਫ਼ਜ਼ਾਂ, ਸਿੱਧੇ ਲਫ਼ਜ਼ਾਂ 'ਚ ਇਹਨੂੰ ਪਰਾਏ ਹੱਕ ਨੂੰ ਮੁਰਦਾਰ ਕਿਹਾ ਗਿਆ। ਅੱਜ ਦਾ ਦੂਸਰਾ ਪ੍ਰਮਾਣ, ਇਹ ਵੀ ਗੁਰੂ ਨਾਨਕ ਸਾਹਿਬ ਦਾ ਹੀ ਉਚਾਰਨ ਕੀਤਾ ਹੋਇਆ। ਇੱਥੇ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਲਬ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ, ਪਰ ਨਿੰਦਾ ਪਰਮਲ ਮੁਖ ਸੁੱਧੀ, ਅਗਨ ਕ੍ਰੋਧ ਚੰਡਾਲ, ਰਸ ਕਸ ਆਪ ਸਲਾਹਣਾ, ਇਹ ਕਰਮ ਮੇਰੇ ਕਰਤਾਰ। ਲਬ ਲਫ਼ਜ਼ ਲੋਭ ਤੋਂ ਹੀ ਬਣਿਆ, ਪਰ ਇੱਕ ਆਮ ਖਾਸ ਤੌਰ 'ਤੇ ਵਰਤਿਆ ਜਾਂਦਾ ਹੈ ਜਿਹੜਾ ਖਾਣ ਦਾ ਲੋਭ ਹੈ, ਇਹ ਵੀ ਖਾ ਲਵਾਂ, ਉਹ ਵੀ ਖਾ ਲਵਾਂ। ਅਤੇ ਇਹ ਲੋਭ ਜਿਹੜਾ ਨਾ ਕੁੱਤੇ ਨੂੰ ਹੁੰਦਾ ਹੈ ਸਭ ਤੋਂ ਜ਼ਿਆਦਾ। ਮਨੁੱਖਾਂ 'ਚ ਹੁੰਦਾ ਇਹ ਨਹੀਂ ਮਨੁੱਖਾਂ 'ਚ ਨਹੀਂ ਹੁੰਦਾ, ਉਹਨਾਂ ਦੀ ਉਹ ਪ੍ਰਮਾਣ ਦਿੱਤਾ ਗਿਆ ਜਿਹੜੇ ਮਨੁੱਖਾਂ 'ਚ ਵੀ ਹੁੰਦਾ, ਉਹਨਾਂ ਨੂੰ ਬੜਾ ਲੋਭ ਹੁੰਦਾ ਵੀ ਆਹ ਵੀ ਖਾ ਲਵਾਂ, ਉਹ ਵੀ ਖਾ ਲਵਾਂ, ਜੋ ਸਾਹਮਣੇ ਆ ਜਾਵੇ, ਢਿੱਡ ਭਰ ਜੇ, ਨੀਅਤ ਨਹੀਂ ਭਰਦੀ। ਇਹ ਹੁੰਦਾ ਲਬ। ਕੂੜ ਚੂੜਾ, ਝੂਠ ਬੋਲਣਾ ਜਿਹੜਾ। ਹੁਣ ਇੱਥੇ ਲੱਭ ਨੂੰ ਸਤਿਗੁਰੂ ਕੁੱਤਾ ਕਹਿ ਰਹੇ ਨੇ। ਆਹ ਜਿਹੜੀ ਆਦਤ ਹੈ ਨਾ, ਇਹ ਵੀ ਖਾ ਲਵਾਂ, ਉਹ ਵੀ ਖਾ ਲਵਾਂ, ਇਹਨੂੰ ਕੁੱਤਾ ਕਹਿ ਰਹੇ ਨੇ। ਕੂੜ ਚੂੜਾ, ਝੂਠ ਬੋਲਣਾ ਜਿਹੜਾ, ਇਹ ਨੀਵੀਂ ਜ਼ਾਤ ਹੈ। ਇੱਥੇ ਕਿਸੇ ਇਨਸਾਨ ਨੂੰ ਨੀਵੀਂ ਜ਼ਾਤ ਨਹੀਂ ਕਿਹਾ ਜਾ ਰਿਹਾ। ਕਿਸੇ ਮਨੁੱਖ ਦੇ ਵਿੱਚ ਵੀ, ਭਾਰਤੀ ਸਮਾਜਿਕ ਢਾਂਚੇ ਅਨੁਸਾਰ ਕਿਸੇ ਜ਼ਾਤ ਦਾ, ਕਿਸੇ ਵਰਨ ਦਾ ਵੀ ਹੋਵੇ, ਜੇ ਉਹ ਝੂਠ ਨਾਲ ਜੁੜਿਆ ਹੋਇਆ ਝੂਠਾ ਹੈ, ਝੂਠ ਬੋਲਦਾ ਹੈ, ਝੂਠੇ ਕਰਮ ਕਰਦਾ ਹੈ, ਤੇ ਉਹਨੂੰ ਸਤਿਗੁਰੂ ਛੋਟ ਨੀਵੀਂ ਜਾਤ ਦਾ ਕਹਿ ਰਹੇ ਨੇ। ਠੱਗ ਖਾਧਾ ਮੁਰਦਾਰ, ਤੇ ਕਿਸੇ ਦਾ ਹੱਕ ਮਾਰ ਕੇ ਖਾਣਾ, ਕਿਸੇ ਨੂੰ ਲੁੱਟ ਕੇ ਖਾਣਾ, ਕਿਸੇ ਨਾਲ ਠੱਗੀ ਕਰਕੇ ਖਾਣਾ, ਇਹਨੂੰ ਮੁਰਦਾਰ ਕਹਿ ਰਹੇ ਨੇ। ਬਿਲਕੁਲ ਉਹੀ ਗੱਲ ਜੋ ਪਹਿਲੇ ਪ੍ਰਮਾਣ ਦੇ ਵਿੱਚ ਆਈ ਹੈ। ਲਫ਼ਜ਼ਾਂ ਦਾ ਫਰਕ ਹੈ, ਸਮਝਾਉਣ ਦਾ ਤਰੀਕਾ ਅਲੱਗ ਹੈ। ਪਰ ਨਿੰਦਾ ਪਰ ਮਲ ਮੁਖ ਸੁੱਧੀ, ਜਿਸ ਵੇਲੇ ਅਸੀਂ ਪਰਾਈ ਨਿੰਦਾ ਕਰਦੇ ਹਾਂ ਤੇ ਇਹ ਸਮਝੋ ਵੀ ਪਰਾਈ ਗੰਦਗੀ ਆਪਣੇ ਮੂੰਹ 'ਚ ਪਾ ਰਹੇ ਹਾਂ। ਅਗਨ ਕ੍ਰੋਧ ਚੰਡਾਲ, ਤੇ ਜਿਹੜੀ ਸਾਡੇ ਅੰਦਰ ਕ੍ਰੋਧ ਦੀ ਅੱਗ ਬਲ ਰਹੀ ਹੈ ਨਾ, ਇਹ ਚੰਡਾਲ ਹੈ। ਰਸ ਕਾ ਸਾਪ ਸਲਾਹਣਾ, ਇਹ ਸਾਰੇ ਚਸਕੇ ਲੱਗੇ ਹੋਏ ਨੇ ਸਾਨੂੰ। ਲੱਭ ਵੀ ਲੱਗਾ ਹੋਇਆ, ਕੂੜ ਵੀ ਲੱਗਾ ਹੋਇਆ, ਠੱਗ ਵੀ ਲੱਗਾ ਹੋਇਆ, ਪਰ ਨਿੰਦਾ ਦਾ ਚਸਕਾ ਵੀ ਲੱਗਾ ਹੋਇਆ, ਤੇ ਕ੍ਰੋਧ ਤਾਂ ਇੰਨਾ ਚੰਡ ਪ੍ਰਬਲ ਹੈ ਕਿ ਕਾਬੂ 'ਚ ਹੀ ਨਹੀਂ ਆਉਂਦਾ। ਅਗਨ ਕ੍ਰੋਧ ਔਰ ਚੰਡਾਲ, ਇਹ ਸਾਰੇ ਚਸਕੇ ਲੱਗੇ ਹੋਏ ਨੇ। ਇਹ ਨੀਵੇਂ ਕਰਮ ਨੇ ਜਿਹੜੇ ਸਾਡੇ ਜੀਵਨ ਦੇ ਵਿੱਚ ਨੇ। ਲਬ ਕੁੱਤਾ ਨੀਵਾਂ ਕਰਮ, ਕੂੜ ਚੂੜਾ ਨੀਵਾਂ ਕਰਮ, ਠੱਗ ਖਾਧਾ ਮੁਰਦਾਰ ਨੀਵਾਂ ਕਰਮ, ਪਰ ਨਿੰਦਾ ਨੀਵਾਂ ਕਰਮ, ਅਗਨ ਕ੍ਰੋਧ ਨੀਵਾਂ ਕਰਮ, ਨੀਚ ਕਰਮ ਨੇ ਸਾਰੇ। ਇਹ ਸਾਰੇ ਨੀਚ ਕਰਮ ਸਾਡੇ ਜੀਵਨ ਦੇ ਵਿੱਚ ਨੇ, ਪਰ ਅਸੀਂ ਆਪਣੇ ਆਪ ਨੂੰ ਬਹੁਤ ਵੱਡਾ ਸਮਝਦੇ ਹਾਂ। ਰਸ ਕਸ ਆਪ ਸਲਾਹਣਾ, ਆਪਣੇ ਆਪ ਦੇ ਵਿੱਚ ਹੀ ਕਹਿੰਦੇ, ਇਹਨਾਂ ਰਸਾਂ ਦੇ ਵਿੱਚ ਫਸੇ ਹੋਏ ਆਪਣੀ ਵਡਿਆਈ ਆਪੇ ਹੀ ਕਰੀ ਜਾਂਦੇ ਹਾਂ, ਆਪਣੇ ਆਪ 'ਚ ਹੀ ਬਹੁਤ ਵੱਡੇ ਬਣੇ ਹੋਏ ਹਾਂ। ਇਹ ਕਰਮ ਮੇਰੇ ਕਰਤਾਰ, ਹੇ ਮੇਰੇ ਅਕਾਲ ਪੁਰਖ ਜੀ, ਇਹ ਮੇਰੇ ਕਰਮ ਨੇ। ਜੀਵਨ ਨਿਵਾਨ ਵੱਲ ਜਾ ਰਿਹਾ, ਜੀਵਨ ਗਰਕ ਹੋ ਰਿਹਾ, ਤੇ ਆਪਣੇ ਆਪ 'ਚ ਬੜਾ ਖੁਸ਼ ਹੋ ਰਿਹਾ ਕਿ ਮੈਂ ਬੜੇ ਵਧੀਆ। ਹੁਣ ਇਹ ਜਿਹੜੀਆਂ ਨੀਚ ਕਰਮ ਦੱਸੇ ਨੇ, ਉਹਨਾਂ ਵਿੱਚ ਕਿਸੇ ਦਾ ਹੱਕ ਮਾਰ ਕੇ ਖਾਣਾ, ਉਹਨੂੰ ਮੁਰਦਾਰ ਕਿਹਾ ਗਿਆ। ਉਹੀ ਗੱਲ ਹੈ ਜੋ ਪਹਿਲਾਂ ਸਤਿਗੁਰੂ ਨੇ ਪਹਿਲੇ ਪ੍ਰਮਾਣ 'ਚ ਦੱਸੀ ਹੈ। ਅੱਜ ਦਾ ਤੀਸਰਾ ਪ੍ਰਮਾਣ ਜਿਹੜਾ ਫਿਰ ਗੁਰੂ ਨਾਨਕ ਸਾਹਿਬ ਦਾ ਹੀ ਉਚਾਰਨ ਕੀਤਾ ਹੋਇਆ, ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ। ਇੱਥੇ ਗੱਲ ਹੀ ਇੱਥੋਂ ਸ਼ੁਰੂ ਹੋਈ ਹੈ। ਕੂੜ ਬੋਲ ਮੁਰਦਾਰ ਖਾਏ, ਅਵਰੀ ਨੂੰ ਸਮਝਾਵਣ ਜਾਏ, ਮੁੱਠਾ ਆਪ ਮੁਹਾਏ ਸਾਥੈ, ਨਾਨਕ ਐਸਾ ਆਗੂ ਜਾਪੈ। ਝੂਠ ਬੋਲ ਕੇ, ਝੂਠ ਬੋਲ ਕੇ ਕਿਸੇ ਨੂੰ ਠੱਗਣ ਲਈ ਕੋਸ਼ਿਸ਼ ਕਰਨੇ ਆ, ਝੂਠ ਇਸ ਲਈ ਬੋਲਿਆ ਜਾਂਦਾ ਹੈ।
ਜੇ ਇਸ ਵੇਲੇ ਕਿਸੇ ਝੂਠ ਬੋਲ ਕੇ ਕਿਸੇ ਨੂੰ ਠੱਗਣ ਦੀ ਕੋਸ਼ਿਸ਼ ਕਰਦੇ ਹਾਂ, ਮੁਰਦਾਰ ਖਾ ਰਹੇ ਹਾਂ। ਝੂਠ ਬੋਲ ਕੇ ਕਿਸੇ ਨੂੰ ਠੱਗਿਆ, ਉਹਦਾ ਹੱਕ ਮਾਰਿਆ, ਮੁਰਦਾਰ ਖਾਧਾ। ਪਰ ਮਜ਼ੇਦਾਰ ਗੱਲ ਇਹ ਹੈ ਕਿ ਆਪ ਤੇ ਮੁਰਦਾਰ ਖਾ ਰਹੇ ਹਾਂ, ਦੂਜਿਆਂ ਨੂੰ ਸਮਝਾ ਰਹੇ ਹਾਂ ਇਹ ਖਾਣਾ, ਇਹ ਨਹੀਂ ਖਾਣਾ, ਅਵਰੇ ਨੂੰ ਸਮਝਾਵਣ ਜਾਏ, ਦੂਜਿਆਂ ਨੂੰ ਸਿੱਖਿਆ ਦੇ ਰਹੇ ਹਾਂ। ਆਪ ਮੁਰਦਾਰ ਖਾ ਰਹੇ ਹਾਂ, ਦੂਜਿਆਂ ਨੂੰ ਸਿੱਖਿਆ ਦੇ ਰਹੇ ਹਾਂ ਵੀ ਆਹ ਭੋਜਨ ਜਿਹੜਾ ਇਹ ਵਿਕਾਰ ਪੈਦਾ ਕਰਨ ਵਾਲਾ ਹੈ, ਜੀਵ ਹੱਤਿਆ ਹੈ, ਇਹ ਹੋਰ ਬੜਾ ਕੁਝ ਹੈ। ਸਾਡੇ ਕੋਲ ਦਲੀਲਾਂ ਦੀ ਤੇ ਕਮੀ ਕੋਈ ਨਹੀਂ ਨਾ। ਔਰ ਸਤਿਗੁਰੂ ਕਹਿੰਦੇ ਨੇ ਸਮਝਾਉਂਦਾ ਕਿਸੇ ਨੂੰ ਉਹ ਹੈ ਨਾ ਜਿਹੜਾ ਆਗੂ ਬਣਿਆ ਹੋਇਆ, ਨਾਨਕ ਐਸਾ ਆਗੂ ਜਾਪੈ। ਉਹ ਆਪ ਤਾਂ ਆਪਣੀ ਜ਼ਿੰਦਗੀ ਬਰਬਾਦ ਕਰ ਰਿਹਾ ਹੈ, ਮੁੱਠਾ ਆਪ ਆਪ ਲੁੱਟਿਆ ਜਾ ਰਿਹਾ ਹੈ, ਮੁਹਾਏ ਸਾਥੇ ਤੇ ਨਾਲ ਆਪਣੇ ਸਾਥੀਆਂ ਦੀ ਵੀ ਜੀਵਨ ਬਰਬਾਦ ਕਰ ਰਿਹਾ, ਜਿਨ੍ਹਾਂ ਨੂੰ ਸਿੱਖਿਆ ਦੇ ਰਿਹਾ, ਜਿਨ੍ਹਾਂ ਨੂੰ ਪ੍ਰੇਰਨਾ ਦੇ ਰਿਹਾ। ਆਪ ਤਾਂ ਕੂੜ ਬੋਲ ਕੇ ਮੁਰਦਾਰ ਖਾ ਰਿਹਾ, ਕੂੜ ਬੋਲ ਮੁਰਦਾਰ ਖਾਏ। ਹੁਣ ਮੁਰਦਾਰ ਇਸ ਪਰਪੱਕ ਦੇ ਵਿੱਚ ਆਇਆ ਗੁਰਬਾਣੀ ਦੇ ਵਿੱਚ, ਕਿਸੇ ਦਾ ਹੱਕ ਮਾਰਨ ਨੂੰ, ਕਿਸੇ ਨਾਲ ਠੱਗੀ ਕਰਕੇ ਉਹਦਾ ਮਾਲ ਅਸਬਾਬ ਪੈਸਾ ਲੁੱਟ ਲੈਣ ਨੂੰ, ਝੂਠ ਬੋਲ ਕੇ ਕਿਸੇ ਨੂੰ ਲੁੱਟ ਲੈਣ ਨੂੰ, ਇਹਨੂੰ ਮੁਰਦਾਰ ਕਿਹਾ ਗਿਆ। ਇਹਦੀ ਮਨਾਹੀ ਹੈ, ਪੂਰੀ ਮਨਾਹੀ ਹੈ। ਪਰ ਖਿਮਾ ਕਰਨਾ, ਇਹ ਅੱਜ ਸਾਡੇ ਵਿੱਚੋਂ ਬਹੁਤੇ ਜਿਹੜੇ ਅਸੀਂ ਖਾ ਰਹੇ ਹਾਂ। ਆਪਾਂ ਵਿਸ਼ੇ ਨੂੰ ਜਾਰੀ ਰੱਖਾਂਗੇ, ਪੂਰੀ ਗਹਿਰਾਈ ਜਾ ਕੇ ਸਮਝਾਂਗੇ। ਅੱਜ ਬਸ ਇਤਨਾ ਇੱਕ ਬਚਨ ਪ੍ਰਵਾਨ ਕਰਨਾ। ਹੋਈਆਂ ਭੁੱਲਾਂ ਵਿੱਚ ਖਿਮਾ ਬਖਸ਼ ਦੇਣਾ ਜੀ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।